ਅਸਲਾਮ ਅਲੈਕੁਮ। ਉਮੀਦ ਕਰਨੀ ਆ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਹਰਜਿੰਦਰ ਸਿੰਘ ਜਿਹੜੇ ਕਿ ਅਮਰੀਕਾ ਦੇ ਵਿੱਚ ਹੈਗੇ ਆ ਔਰ ਉਹਨਾਂ ਦੇ ਮਾਮਲੇ ਦੇ ਵਿੱਚ ਹੁਣ ਜਿਹੜੀ ਰਾਹਤ ਵਾਲੀ ਖਬਰ ਆਈ ਹੈ, ਸਕੂਨ ਵਾਲੀ ਖਬਰ ਆਈ ਹੈ, ਉਹ ਸਾਰਿਆਂ ਵਾਸਤੇ ਇਤਮਿਨਾਨ ਦਾ ਬਾਇਸ ਹੈਗੀ ਹੈ। ਕੀ ਖਬਰ ਹੈਗੀ ਹੈ, ਇਸ ਦੇ ਬਾਰੇ ਜਾਣਕਾਰੀ ਹਾਸਲ ਕਰਾਂਗੇ। ਦੂਜੇ ਪਾਸੇ Bikram Singh Majithia ਨਾ ਸਿਰਫ ਆਪ ਫਸੇ ਬਲਕਿ ਆਪਣੇ ਘਰ ਵਾਲਿਆਂ ਨੂੰ ਵੀ ਫਸਾਤਾ ਹੈਗਾ ਵੈ। ਦੋਨਾਂ ਖਬਰਾਂ ਦੇ ਮੁਤੱਲਕ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ, ਫਿਰ ਕਰਨੀ ਹੈ ਉਸ ਤੇ ਵਿਚਾਰ।
ਜਿਵੇਂ ਕਿ Bikram Singh Majithia ਔਰ ਦੂਜੇ ਪਾਸੇ ਹਰਜਿੰਦਰ ਸਿੰਘ, ਅਮਰੀਕਾ ਦੇ ਵਿੱਚੋਂ ਇੱਕ ਬਹੁਤ ਵੱਡੀ ਰਾਹਤ ਵਾਲੀ ਖਬਰ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਔਰ ਦੂਜੇ ਪਾਸੇ Bikram Singh Majithia, ਜਿਨ੍ਹਾਂ ਦਾ ਕੇਸ ਹਰ ਰੋਜ਼ ਇੱਕ ਨਾ ਇੱਕ ਨਵਾਂ ਮੋੜ ਲੈਂਦਾ ਜਾ ਰਿਹਾ, ਉਹਨਾਂ ਨੇ ਆਪਣੇ ਪੂਰੇ ਟੱਬਰ ਨੂੰ ਫਸਾ ਕੇ ਰੱਖ ਦਿੱਤਾ ਹੈ। ਯਾਨੀ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਨੇ, ਉਹਨਾਂ ਦੀ ਧਰਮ ਪਤਨੀ ਹਰਸਿਮਰਤ ਕੌਰ ਬਾਦਲ ਨੇ, ਔਰ ਦੂਜੇ ਪਾਸੇ Bikram Singh Majithia ਦੀ ਪਤਨੀ ਹੈ। ਦਰਅਸਲ ਦੇ ਵਿੱਚ Bikram Singh Majithia ਨੇ ਕਿਵੇਂ ਗੋਡੇ ਟੇਕ ਦਿੱਤੇ ਆ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਹਰਜਿੰਦਰ ਸਿੰਘ ਨੂੰ ਲੈ ਕੇ ਪੰਜਾਬ ਭਰ ਦੇ ਲੋਕ ਉਮੀਦ ਜਤਾ ਰਹੇ ਸੀ, ਅਪੀਲ ਕਰ ਰਹੇ ਸੀ ਅਮਰੀਕਾ ਦੀ ਸਰਕਾਰ ਨੂੰ ਕਿ ਹਰਜਿੰਦਰ ਸਿੰਘ ਨੂੰ ਲੰਮੀ ਸਜ਼ਾ ਨਾ ਦਿੱਤੀ ਜਾਵੇ। ਤਾਂ ਹਰਜਿੰਦਰ ਸਿੰਘ ਦੀ ਪਹਿਲੀ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਮੈਂ, ਕਿਉਂਕਿ ਹਰਜਿੰਦਰ ਸਿੰਘ ਦੀ ਅਮਰੀਕਾ ਦੀ ਕੋਰਟ ਦੇ ਵਿੱਚ ਕੱਲ੍ਹ ਪੇਸ਼ੀ ਸੀ, ਤਾਂ ਉਹਦੇ ਵਿੱਚ ਕੀ ਮਾਮਲਾ ਨਿਕਲ ਕੇ ਆਇਆ, ਉਹੀ ਤੁਹਾਡੇ ਮੈਂ ਸਾਹਮਣੇ ਧਰਨ ਜਾ ਰਿਹਾ। ਦਰਅਸਲ ਦੇ ਵਿੱਚ ਹਰਜਿੰਦਰ ਸਿੰਘ ਨੇ ਜਿਹੜਾ ਯੂ ਟਰਨ ਮਾਰਿਆ ਸੀ, ਉਹਦੇ ਵਿੱਚ ਉਹਦੀ ਗਲਤੀ ਨਿਕਲੀ ਹੈ ਜਾਂ ਕੋਈ ਲਾਪਰਵਾਹੀ ਹੈ। ਜੇਕਰ ਲਾਪਰਵਾਹੀ ਹੈ ਤਾਂ ਉਹਨੂੰ ਸਜ਼ਾ ਨਹੀਂ ਦਿੱਤੀ ਜਾਊਗੀ। ਔਰ ਦੂਜੇ ਪਾਸੇ ਜੇਕਰ ਬੰਦਾ ਜਾਣਬੁੱਝ ਕੇ ਐਕਸੀਡੈਂਟ ਕਰ ਦਿੰਦਾ, ਅਮਰੀਕਾ ਦਾ ਜਿਹੜਾ ਕਾਨੂੰਨ ਮੁਤਾਬਕ, ਤਾਂ ਬਹੁਤ ਲੰਮੀ ਸਜ਼ਾ ਹੋ ਸਕਦੀ ਸੀ, ਕਿਉਂਕਿ ਇੱਕ ਬੰਦੇ ਦੀ ਸਜ਼ਾ ਜੇਕਰ 15 ਸਾਲ ਹੈ ਤਾਂ 45 ਸਾਲ ਤੱਕ ਤਿੰਨਾਂ ਦੇ ਵਿੱਚ ਸਜ਼ਾ ਮਿਲਣੀ ਸੀ, ਕਿਉਂਕਿ ਤਿੰਨ ਬੰਦਿਆਂ ਦੀ ਜਾਨ ਗਈ, ਉਹਦੇ ਟਰੱਕ ਦੇ ਵਿੱਚ ਇੱਕ ਕਾਰ ਵੱਜੀ ਸੀ, ਤਾਂ ਫੇਰ ਉਸ ਦੀ ਸਜ਼ਾ 45 ਸਾਲ ਬਣਦੀ ਸੀ। ਤਾਂ ਹੁਣ ਜਿਹੜਾ ਮਾਮਲਾ ਹੈ, ਉਹ 8 ਸਾਲ ਤੇ ਕਿਵੇਂ ਆਉਂਦਾ, ਇਹੀ ਤੁਹਾਡੇ ਸਾਹਮਣੇ ਧਰਨ ਜਾ ਰਿਹਾ ਮੈਂ। ਹਰਜਿੰਦਰ ਸਿੰਘ, ਜਿਹਨੂੰ ਪੂਰੇ ਪੰਜਾਬ ਦੇ ਲੋਕ, ਅਮਰੀਕਾ ਦੇ ਵਿੱਚ ਉਹਦੇ ਦੋਸਤ ਜਾਂ ਸਾਡੇ ਪੂਰੇ ਪੰਜਾਬ ਭਰ ਦੇ ਲੋਕ ਹੀ ਕਹਿ ਲਓ, ਬੜੀ ਉਮੀਦ ਜਤਾ ਰਹੇ ਸੀ ਕਿ ਹਰਜਿੰਦਰ ਸਿੰਘ ਨੂੰ ਸਜ਼ਾ ਲੰਮੀ ਨਾ ਮਿਲੇ ਤਾਂ ਉਹਨੂੰ ਰਾਹਤ ਮਿਲਣੀ ਜ਼ਰੂਰੀ ਹੈ, ਕਿਉਂਕਿ ਉਹਦੇ ਮਾਤਾ-ਪਿਤਾ ਵੀ ਇਕੱਲੇ ਨੇ ਔਰ ਉਸਨੇ ਜਾਣਬੁੱਝ ਕੇ ਇਹ ਐਕਸੀਡੈਂਟ ਨਹੀਂ ਕੀਤਾ, ਯਾਨੀ ਯੂ ਟਰਨ ਮਾਰਿਆ ਜ਼ਰੂਰ ਸੀ, ਆਊਟ ਸਾਈਡ ਉਹਨੇ ਆਪਦਾ ਟਰੱਕ ਘੁਮਾਇਆ ਤਾਂ ਉਧਰੋਂ 80 ਦੀ ਸਪੀਡ ਤੇ ਇਹ ਕਾਰ ਦੇ ਵਿੱਚ ਤਿੰਨ ਲੋਕ ਆ ਰਹੇ ਸੀ, ਤਾਂ ਉਹ ਕਾਰ ਉਹਦੇ ਟਰੱਕ ਦੇ ਵਿੱਚ ਵੱਜਦੀ ਹੈ, ਤਾਂ ਇਸ ਕਰਕੇ ਤਿੰਨ ਜਣਿਆਂ ਦੀ ਜਾਨ ਚਲੀ ਜਾਂਦੀ ਹੈ। ਉਹ ਮਾਮਲਾ ਹਰਜਿੰਦਰ ਸਿੰਘ ਤੇ ਪੈਂਦਾ ਹੈ। ਤਾਂ ਹੁਣ ਹਰਜਿੰਦਰ ਸਿੰਘ ਨੂੰ ਰਾਹਤ ਵਾਲੀ ਖਬਰ ਕਿਵੇਂ ਆ, ਸੁਣੋ ਜਰਾ ਧਿਆਨ ਦੇ ਨਾਲ। ਉਸ ਤੋਂ ਬਾਅਦ Bikram Singh Majithia ਨੇ ਪੂਰਾ ਟੱਬਰ ਕਿਵੇਂ ਫਸਾ ਦਿੱਤਾ ਹੈ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਣੋ।
ਪੰਜਾਬੀਓ, ਤੁਹਾਡੇ ਲਈ ਰਾਹਤ ਵਾਲੀ ਖਬਰ ਲੈ ਕੇ ਆਏ ਹਾਂ।
ਲਗਾਤਾਰ ਹਰਜਿੰਦਰ ਸਿੰਘ ਲਈ ਪੰਜਾਬ ਵਿੱਚ ਜਾਂ ਦੁਨੀਆ ਦੇ ਵਿੱਚ ਜਿੱਥੇ ਵੀ ਪੰਜਾਬੀ ਮੂਲ ਦੇ ਲੋਕ ਬੈਠੇ ਨੇ, ਉਹ ਅਰਦਾਸਾਂ ਕਰ ਰਹੇ ਨੇ ਕਿ ਹਰਜਿੰਦਰ ਸਿੰਘ ਨੂੰ ਰਾਹਤ ਮਿਲੇ। ਦੂਜੇ ਪਾਸੇ ਹਰਜਿੰਦਰ ਸਿੰਘ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ, ਇਹ ਬਹੁਤ ਸਾਰੇ ਲੋਕ ਅਮਰੀਕਾ ਦੇ ਵਿੱਚ ਇਸ ਗੱਲ ਨੂੰ ਲੈ ਕੇ ਮੰਗ ਕਰ ਰਹੇ ਨੇ। 12 ਅਗਸਤ ਨੂੰ ਫਲੋਰੀਡਾ ਵਿਖੇ ਲਏ ਗਏ ਯੂ ਟਰਨ ਦੇ ਵਿੱਚ ਤਿੰਨ ਲੋਕਾਂ ਦੀ ਮੌਤ ਹੋਈ ਸੀਗੀ। ਉਸੇ ਟਰੱਕ ਨੂੰ ਹਰਜਿੰਦਰ ਸਿੰਘ ਚਲਾ ਰਹੇ ਸੀਗੇ ਔਰ ਫਿਲਹਾਲ ਹਰਜਿੰਦਰ ਸਿੰਘ ਇਸ ਵੇਲੇ ਫਲੋਰੀਡਾ ਦੀ ਪੁਲਿਸ ਦੇ ਵਿੱਚ, ਪੁਲਿਸ ਦੀ ਕਸਟਡੀ ਦੇ ਵਿੱਚ ਨੇ। ਕੱਲ ਹਰਜਿੰਦਰ ਸਿੰਘ ਨੂੰ ਜੱਜ ਦੇ ਅੱਗੇ ਪੇਸ਼ ਕੀਤਾ ਗਿਆ ਸੀਗਾ ਔਰ ਉੱਥੋਂ ਹੀ ਇਹ ਰਾਹਤ ਵਾਲੀ ਖਬਰ ਨਿਕਲ ਕੇ ਆਈ ਹੈ। ਕੱਲ ਦੀ ਪੇਸ਼ੀ ਦੇ ਵਿੱਚ ਕੀ ਕੁਝ ਹੋਇਆ, ਅੰਦਰ ਕੀ ਗੱਲਾਂ ਹੋਈਆਂ, ਉਹ ਤੁਹਾਨੂੰ ਮੈਂ ਸਿਲਸਿਲੇਵਾਰ ਦੱਸਾਂਗਾ ਔਰ ਰਾਹਤ ਕਿਵੇਂ ਹੈ ਇਹ ਵੀ ਮੈਂ ਤੁਹਾਨੂੰ ਸਮਝਾਵਾਂਗਾ। ਕਿਤੇ ਨਾ ਕਿਤੇ ਜਿਹੜੇ ਲੋਕ ਉਹਦੇ ਲਈ ਅਰਦਾਸਾਂ ਕਰ ਰਹੇ ਨੇ, ਉਹਨਾਂ ਲਈ ਇਹ ਖੁਸ਼ੀ ਦੀ ਖਬਰ ਹੈ, ਉਹਦੇ ਪਰਿਵਾਰ ਦੇ ਲਈ ਥੋੜੀ ਜਿਹੀ ਰਾਹਤ ਦੀ ਖਬਰ ਹੈ। ਕਿਵੇਂ ਰਾਹਤ ਸਾਬਤ ਹੋਏਗੀ ਇਹ ਵੀ ਤੁਹਾਨੂੰ ਦੱਸਦਾ। ਪਰ ਕੱਲ ਦੀ ਪੇਸ਼ੀ ਦੇ ਵਿੱਚ ਜਦੋਂ ਹਰਜਿੰਦਰ ਸਿੰਘ ਨੂੰ ਪੇਸ਼ ਕੀਤਾ ਗਿਆ ਤਾਂ ਉਹਨਾਂ ਨੂੰ ਇੱਕ ਟਰਾਂਸਲੇਟਰ, ਜੋ ਜੱਜ ਇੰਗਲਿਸ਼ ਦੇ ਵਿੱਚ ਬੋਲ ਰਹੀ ਸੀਗੀ, ਪੰਜਾਬੀ ਦੇ ਵਿੱਚ ਕਨਵਰਟ ਕਰਕੇ ਉਹ ਹਰਜਿੰਦਰ ਸਿੰਘ ਨੂੰ ਕਨਵੇ ਕੀਤਾ ਜਾ ਰਿਹਾ ਸੀਗਾ। ਵੀਡੀਓ ਕਾਨਫਰੰਸ ਦੇ ਜ਼ਰੀਏ ਹਰਜਿੰਦਰ ਸਿੰਘ ਦੀ ਜੱਜ ਅੱਗੇ ਪੇਸ਼ੀ ਕੀਤੀ ਗਈ ਸੀਗੀ। ਉਸ ਤੋਂ ਬਾਅਦ ਜੱਜ ਨੇ ਦੱਸਿਆ ਕਿ ਅਸੀਂ ਤੁਹਾਡੇ ਤੇ ਕੇਸ ਚਲਾਉਣ ਲੱਗੇ ਹਾਂ, ਤੁਸੀਂ ਜੇਕਰ ਆਪਣੇ ਪਰਿਵਾਰ ਦੇ ਕਿਸੇ ਮੈਂਬਰ ਦੇ ਨਾਲ ਕਮਿਊਨੀਕੇਟ ਕਰਨਾ ਹੈ, ਉਹ ਵੀ ਕਰ ਸਕਦੇ ਹੋ। ਜਿੰਨੀ ਦੇਰ ਇਹ ਸੁਣਵਾਈ ਚੱਲੇਗੀ, ਜੱਜ ਨੇ ਕਿਹਾ ਕਿ ਤੁਸੀਂ ਚੁੱਪ ਰਹਿਣਾ ਹੈ, ਜੇ ਤੁਸੀਂ ਬੋਲੇ ਤਾਂ ਉਹ ਤੁਹਾਡੇ ਖਿਲਾਫ ਜਾ ਸਕਦਾ।
ਤਾਂ ਹਰਜਿੰਦਰ ਸਿੰਘ ਨੇ ਅੱਗੋਂ ਉਹੀ ਕੀਤਾ, ਯਾਨੀ ਉਹ ਚੁੱਪ ਖੜੇ ਰਹੇ, ਜਿਵੇਂ ਕਿ ਤਸਵੀਰ ਦੇ ਵਿੱਚ, ਥੰਬਨੇਲ ਦੇ ਵਿੱਚ ਤੁਸੀਂ ਵੇਖਿਆ, ਬਿਲਕੁਲ ਉਹੀ ਤਸਵੀਰ, ਇਹ ਉਹਨਾਂ ਦੇ ਕੋਰਟ ਦੀ ਤਸਵੀਰ ਹੈ ਜਦੋਂ ਹਰਜਿੰਦਰ ਸਿੰਘ ਉੱਥੇ ਇਸ ਤਰ੍ਹਾਂ ਖੜੇ ਸੀ। ਤਾਂ ਹੁਣ ਹਰਜਿੰਦਰ ਸਿੰਘ ਲਈ ਬਹੁਤ ਵੱਡੀ ਰਾਹਤ ਦੀ ਖਬਰ ਤਾਂ ਇਹੀ ਹੈ ਕਿ 8 ਸਾਲ ਦੀ ਸਜ਼ਾ ਉਹਨੇ, ਦੇਖੋ, ਐਕਸੀਡੈਂਟ ਜਾਣਬੁੱਝ ਕੇ ਤਾਂ ਕੀਤਾ ਨਹੀਂ, ਤੇ ਅਮਰੀਕਾ ਦਾ ਜਿਹੜਾ ਕਾਨੂੰਨ ਹੈ ਉਹਦੇ ਮੁਤਾਬਕ ਜੇ ਕੋਈ ਜਾਣਬੁੱਝ ਕੇ ਨਹੀਂ ਕੀਤਾ ਤਾਂ ਉਹਦੀ ਸਜ਼ਾ ਸਿਰਫ ਤਿੰਨਾਂ ਦੀ ਮਿਲਾ ਕੇ 8 ਸਾਲ ਦਿੱਤੀ ਜਾਣੀ ਹੈ। ਇਹ ਸਭ ਤੋਂ ਵੱਡੀ ਰਾਹਤ ਵਾਲੀ ਖਬਰ ਹੈ। ਇੱਕ ਪਾਸੇ ਉਹਨੂੰ ਕਿਹਾ ਜਾ ਰਿਹਾ ਸੀ, ਜੇਕਰ ਕਹਿੰਦੇ ਉਹਦੇ ਵਿੱਚ ਉਹਦੀ ਗਲਤੀ ਜਾਂ ਜਾਣਬੁੱਝ ਕੇ ਉਹਨੇ ਕੀਤਾ ਹੁੰਦਾ ਤਾਂ 15-15 ਸਾਲ ਇੱਕ ਇੱਕ ਬੰਦੇ ਦੀ, ਯਾਨੀ ਤਿੰਨਾਂ ਦੀ ਸਜ਼ਾ 45 ਸਾਲ ਹੋ ਜਾਂਦੀ। ਤਾਂ ਇਸ ਕਰਕੇ ਹਰਜਿੰਦਰ ਸਿੰਘ ਦੀ ਉਮਰ ਉਸੇ ਜੇਲ੍ਹ ਦੇ ਅੰਦਰ ਲੰਘ ਜਾਣੀ ਸੀ। ਤਾਂ ਹੁਣ ਪੰਜਾਬ ਦੇ ਲੋਕਾਂ ਲਈ ਜਾਂ ਉਹਨਾਂ ਮਾਤਾ-ਪਿਤਾ ਲਈ ਜਿਹੜੇ ਹਰਜਿੰਦਰ ਸਿੰਘ ਦੇ ਇਕੱਲੇ ਮਾਤਾ-ਪਿਤਾ ਨੇ, ਉਹਨਾਂ ਲਈ ਇੱਕ ਬਹੁਤ ਵੱਡੀ ਰਾਹਤ ਦੀ ਖਬਰ ਅਮਰੀਕਾ ਦੇ ਵਿੱਚੋਂ ਸਾਡੇ ਪੰਜਾਬੀ ਭਾਈਚਾਰੇ ਦੀ ਇਹ ਨਿਕਲ ਕੇ ਆਈ ਹੈ। ਤਾਂ ਹੁਣ ਦੂਜੇ ਪਾਸੇ ਆ ਜਾਓ, Bikram Singh Majithia, ਜਿਨ੍ਹਾਂ ਨੇ ਆਪਣਾ ਪੂਰਾ ਟੱਬਰ ਫਸਾ ਕੇ ਰੱਖ ਦਿੱਤਾ ਹੈ। ਪੂਰਾ ਟੱਬਰ ਕਿਹੜਾ ਹੈ? ਯਾਨੀ ਸੁਖਬੀਰ ਸਿੰਘ ਬਾਦਲ ਨੇ, ਹਰਸਿਮਰਤ ਕੌਰ ਬਾਦਲ ਹੈ, ਫਿਰ ਉਹਨਾਂ ਦੀ ਧਰਮ ਪਤਨੀ ਆ ਜਾਂਦੀ ਹੈ। ਦੇਖੋ, ਪਹਿਲਾਂ ਸਰਾਸਰ ਇਹਨਾਂ ਨੇ ਝੂਠ ਬੋਲੇ, ਕਿਉਂਕਿ ਮਜੀਠੀਆ ਪਰਿਵਾਰ ਨੇ ਲਗਾਤਾਰ ਝੂਠ ਬੋਲਿਆ ਮੀਡੀਆ ਦੇ ਵਿੱਚ ਕਹਿੰਦੇ ਜੀ ਨਾ ਤਾਂ ਕੋਈ ਬੇਨਾਮੀ ਸੰਪਤੀ ਹੈ ਔਰ ਨਾ ਸਾਡੇ ਕੋਲ ਉਹਨਾਂ ਨੇ ਮੋਬਾਈਲਾਂ ਤੋਂ ਵੀ ਇਨਕਾਰ ਕਰ ਦਿੱਤਾ ਗਿਆ ਸੀ। ਦੇਖੋ, ਇਹਨਾਂ ਦੇ ਘਰ ਦੇ ਵਿੱਚੋਂ 29 ਮੋਬਾਈਲ ਫੜੇ ਜਾਂਦੇ ਨੇ, ਪੰਜ ਲੈਪਟਾਪ ਫੜੇ ਜਾਂਦੇ ਨੇ, ਇੱਕ ਗੈਰ ਕਾਨੂੰਨੀ ਸਿਮ ਉੱਥੇ ਆ ਕੇ ਬਾਜੀ ਅਟਕਦੀ ਹੈ। ਉਹ ਖੰਨੇ ਤੋਂ ਜਿਹੜਾ ਬੰਦਾ ਸੀ, ਉਹ ਕਹਿੰਦੇ ਜੀ ਕੈਨੇਡਾ ਭੱਜ ਗਿਆ ਤੇ Bikram Singh Majithia ਉਹ ਸਿਮ ਨੂੰ ਵਰਤ ਰਿਹਾ ਸੀ। ਕਿਸੇ ਹੋਰ ਬੰਦੇ ਦੇ ਨਾਮ ਤੇ ਸਿਮ ਦਾ ਚਲਾਉਣਾ, ਉਹਨੂੰ ਵਰਤਣਾ, ਆਪਣੀ ਪਤਨੀ ਦਾ ਨਾਮ ਆਪਣੇ ਨਾਲ ਕਾਗਜ਼ਾਂ ਦੇ ਵਿੱਚ ਦਰਜ ਨਾ ਹੋਣਾ, ਉਹਦੇ ਨਾਮ ਬੇਨਾਮੀ ਸੰਪਤੀ ਦਾ ਹੋਣਾ, ਕਿਸੇ ਜਨਾਨੀ ਦੇ ਅਕਾਊਂਟ ਦੇ ਵਿੱਚ 65 ਲੱਖ ਰੁਪਏ ਭੇਜਣੇ, ਹਿਮਾਚਲ ਦੇ ਵਿੱਚ ਜ਼ਮੀਨ ਖਰੀਦਣੀ, ਇਹ ਬਹੁਤ ਸਾਰੇ ਫਿਗਰ ਨੇ। ਕਈ ਫਿਗਰ ਤਾਂ ਮੈਂ ਤੁਹਾਡੇ ਸਾਹਮਣੇ ਵੱਡੇ ਧਰੇ ਸੀ, ਜਿਹੜੇ ਕਿ ਇੱਕ 243 ਕਰੋੜ, 161 ਕਰੋੜ ਤੇ 141 ਕਰੋੜ, ਬਹੁਤ ਸਾਰੀ ਬੇਨਾਮੀ ਸੰਪਤੀ। ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਜਿਹੜੇ ਕਿ ਚਾਰ ਟਰੰਕਾਂ ਦੇ ਵਿੱਚ ਭਰ ਕੇ ਕਹਿੰਦੇ ਜੀ ਚਾਰਜ ਸ਼ੀਟ ਦਾਖਲ ਕੀਤੀ ਹੈ 40,000 ਪੰਨਿਆਂ ਦੀ। ਤਾਂ ਹੁਣ ਉਹਨਾਂ ਪੰਨਿਆਂ ਦੇ ਵਿੱਚ ਕੀ ਹੈ? ਪੂਰੀ ਜ਼ਿੰਦਗੀ ਦਾ ਮਾਮਲਾ, ਜਦੋਂ ਤੱਕ ਦੇ Bikram Singh Majithia ਸਿਆਸਤ ਦੇ ਵਿੱਚ ਉਤਰੇ, ਉਹਨਾਂ ਨੇ ਪੰਜਾਬ ਦੇ ਨਾਲ ਵੱਡੇ ਪੱਧਰ ਦੇ ਉੱਤੇ ਲੁੱਟ ਖਸੁੱਟ ਕੀਤੀ ਔਰ ਤਸਕਰੀ ਦੇ ਨਾਲ ਪੰਜਾਬ ਦੀ ਨੌਜਵਾਨੀ ਨੂੰ ਬਰਬਾਦ ਕੀਤਾ। ਇਸ ਗੱਲ ਦਾ ਲੇਖਾ ਜੋਖਾ ਹੁਣ ਪੰਜਾਬ ਦੇ ਅੰਦਰ Bikram Singh Majithia ਤੁਹਾਡੇ ਸਾਹਮਣੇ ਦੇ ਰਹੇ ਨੇ। ਔਰ ਜਿਹੜੀ ਉਹਨਾਂ ਦੀ ਪਤਨੀ ਹੈ, ਉਹਨੂੰ ਵੀ ਨੋਟਿਸ ਜਾਰੀ ਹੋ ਗਏ ਨੇ ਵਿਜੀਲੈਂਸ ਬਿਊਰੋ ਦੇ ਕਿ ਤੁਹਾਡੇ ਕੋਲੋਂ ਵੀ ਪੁੱਛ ਦੱਸ ਕਰਨੀ ਹੈ। ਔਰ ਸੁਖਬੀਰ ਸਿੰਘ ਬਾਦਲ, ਜਿਹੜੇ ਕਿ ਬੇਅਦਬੀ ਦਾ ਮਾਮਲਾ ਸੀ, ਹੁਣ ਬੇਅਦਬੀ ਤੇ ਕਾਨੂੰਨ ਬਣਾਇਆ ਸੀਐਮ ਭਗਵੰਤ ਮਾਨ ਨੇ। ਹੁਣ ਉਹਨਾਂ ਕਾਨੂੰਨਾਂ ਦੇ ਮੁਤਾਬਕ ਮੈਂ ਉਸੇ ਦਿਨ ਕਿਹਾ ਸੀ ਕਿ ਇਹਨਾਂ ਬਾਦਲਾਂ ਨੂੰ ਚੱਕਣਾ ਮੁੱਖ ਮੰਤਰੀ ਨੇ ਇਸ ਕਰਕੇ ਕਾਨੂੰਨ ਲਿਆਂਦਾ ਤੇ ਪਾਸ ਕੀਤਾ, ਕਿਉਂਕਿ ਸਭ ਤੋਂ ਵੱਡੀ ਬੇਅਦਬੀ ਕਰਵਾਉਣ ਵਾਲੇ ਹੀ ਬਾਦਲ ਨੇ, ਜਿਹੜਾ ਡੇਰੇ ਵਾਲੇ ਸਾਧ ਦੇ ਨਾਲ ਰਲ ਕੇ ਗੁਰੂ ਸਾਹਿਬ ਦੀ ਬੇਅਦਬੀ ਕਰਵਾਈ ਸੀ। ਇਸ ਗੱਲ ਨੂੰ ਪੂਰਾ ਪੰਜਾਬ ਜਾਣਦਾ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
ਹਰਜਿੰਦਰ ਸਿੰਘ ਜਿਹੜੇ ਕਿ ਅਮਰੀਕਾ ਦੇ ਵਿੱਚ ਨੇ ਔਰ ਉਹਨਾਂ ਦਾ ਮਾਮਲਾ ਬੜਾ ਹਾਈਲਾਈਟ ਹੋਇਆ ਹੈ, ਕਿਉਂਕਿ ਤਿੰਨ ਬੰਦੇ ਮਰ ਜਾਂਦੇ ਹੈਗੇ ਆ ਉਹਨਾਂ ਦੇ ਯੂ ਟਰਨ ਲੈਣ ਨਾਲ। ਇੱਕ ਕਾਰ ਦੀ ਟੱਕਰ ਹੁੰਦੀ ਹੈ ਉਹਨਾਂ ਦੇ ਟਰੱਕ ਦੇ ਨਾਲ, ਜਿਸ ਤੋਂ ਬਾਅਦ ਤਿੰਨ ਬੰਦੇ ਜਿਹੜੇ ਆ ਮਰ ਜਾਂਦੇ ਹੈਗੇ ਆ। ਔਰ ਅਮਰੀਕਾ ਦੇ ਕਾਨੂੰਨ ਦੇ ਤਹਿਤ ਇੱਕ ਬੰਦੇ ਦੀ ਸਜ਼ਾ ਜਿਹੜੀ ਹੈ ਉਹ 15 ਸਾਲ ਹੈ ਔਰ 45 ਸਾਲ ਸਜ਼ਾ ਜਿਹੜਾ ਹੈਗਾ ਉਹ ਹੋ ਸਕਦੀ ਸੀਗੀ ਹਰਜਿੰਦਰ ਸਿੰਘ ਨੂੰ। ਪਰ ਹੁਣ ਜਿਹੜੇ ਪੰਜਾਬ ਦੇ ਲੋਕ ਹੈ, ਕਿਉਂਕਿ ਉਹ ਬਹੁਤ ਜ਼ਿਆਦਾ ਅਰਦਾਸ ਕਰਨ ਡਏ ਸੀਗੇ, ਉਹਦੇ ਪਰਿਵਾਰ ਵਾਲੇ ਬਹੁਤ ਪਰੇਸ਼ਾਨ ਸੀਗੇ ਇਸ ਮਾਮਲੇ ਨੂੰ ਲੈ ਕੇ। ਜਦੋਂ ਇੰਨੇ ਸਾਰੇ ਲੋਕਾਂ ਦੀਆਂ ਦੁਆਵਾਂ ਹੋਣ ਤੇ ਰੱਬ ਮੋੜਦਾ ਨਹੀਂ ਹੈ, ਕੋਈ ਨਾ ਕੋਈ ਆਸਾਨੀ ਜਾਂ ਹੱਲ ਜ਼ਰੂਰ ਨਿਕਲ ਆਉਂਦਾ ਹੈਗਾ ਵਾ। ਹਰਜਿੰਦਰ ਸਿੰਘ ਲਈ ਵੀ ਇਸੇ ਤਰ੍ਹਾਂ ਦੀ ਆਸਾਨੀ ਜਿਹੜੀ ਹੈ ਨਿਕਲੀ ਹੈਗੀ ਹੈ, ਕਿਉਂਕਿ ਉਹਨਾਂ ਦੇ ਜਿਹੜੇ ਅਦਾਰੇ ਹੈਗੇ ਆ ਉਹਨਾਂ ਨੇ ਨਜ਼ਰ ਸਾਨੀ ਕੀਤੀ ਹੈ, ਦੁਬਾਰਾ ਤਹਿਕੀਕਾਤ ਕੀਤੀਆਂ, ਹਰ ਪੱਖ ਦੇ ਉੱਤੇ ਬਾਰੀਕੀ ਦੇ ਨਾਲ ਜਾਂਚ ਪੜਤਾਲ ਕੀਤੀ ਹੈ ਔਰ ਇਸ ਨਤੀਜੇ ਤੇ ਪਹੁੰਚੇ ਆ ਕਿ ਹਰਜਿੰਦਰ ਸਿੰਘ ਨੇ ਜਾਣ ਬੁੱਝ ਕੇ ਇਹ ਯੂ ਟਰਨ ਨਹੀਂ ਸੀ ਲਿਆ, ਬਲਕਿ ਉਹਨੇ ਯੂ ਟਰਨ ਮਜਬੂਰੀ ਦੇ ਤਹਿਤ ਲਿਆ ਹੈਗਾ ਵੈ ਤੇ ਔਰ ਜਿਹੜਾ ਐਕਸੀਡੈਂਟ ਹੋਇਆ, ਇਹ ਵੀ ਇਤਫਾਕਨ ਹੋਇਆ ਵੈ, ਜਾਣ ਬੁੱਝ ਕੇ ਇਹ ਐਕਸੀਡੈਂਟ ਨਹੀਂ ਕੀਤਾ ਗਿਆ, ਜਾਣ ਬੁੱਝ ਕੇ ਜਾਨ ਨਹੀਂ ਲਈ ਗਈ। ਇਸ ਲਈ ਹੁਣ ਉਹਦੀ ਸਜ਼ਾ ਜਿਹੜੀ ਹੈ ਉਹ 8 ਸਾਲ ਸਜ਼ਾ ਹੋ ਸਕਦੀ ਹੈਗੀ ਹੈ ਔਰ ਰੱਬ ਅਗਰ ਚਾਹਵੇ ਤੇ ਇਹ ਸਜ਼ਾ 'ਚ ਹੋਰ ਵੀ ਕਮੀ ਹੋ ਸਕਦੀ ਹੈ, ਕਿਉਂਕਿ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਅਰਦਾਸ ਕਰਨ ਡਏ ਸੀ, ਉਹਦੇ ਘਰ ਵਾਲੇ ਬਹੁਤ ਜ਼ਿਆਦਾ ਅਰਦਾਸ ਕਰਨ ਡਏ ਸੀਗੇ। ਉਹਨਾਂ ਦਾ ਇਹ ਕਹਿਣਾ ਸੀਗਾ, ਜਿਹੜੇ ਉਸ ਪਿੰਡ ਦੇ ਲੋਕ ਆ ਜਿੱਥੋਂ ਹਰਜਿੰਦਰ ਸਿੰਘ ਤਾਲੁਕ ਰੱਖਦਾ ਸੀ, ਕਿ ਬਹੁਤ ਹੀ ਸ਼ਰੀਫ ਬੱਚਾ ਸੀਗਾ, ਉਹਨਾਂ ਦੀ ਫੈਮਿਲੀ ਵੀ ਕਦੀ ਇਸ ਤਰ੍ਹਾਂ ਦੇ ਮਾਮਲਾਤ ਦੇ ਵਿੱਚ ਨਹੀਂ ਸੀ ਪਈ। ਲੇਕਿਨ ਹੁਣ ਜਿਹੜੀ ਰਾਹਤ ਤੇ ਖੁਸ਼ੀ ਦੀ ਖਬਰ ਆਈ ਹੈ, ਉਹ ਸਾਰਿਆਂ ਵਾਸਤੇ ਇਤਮਿਨਾਨ ਦਾ ਬਾਇਸ ਹੈਗੀ ਹੈ। ਦੂਜੇ ਪਾਸੇ Bikram Singh Majithia ਜਿਹੜੇ ਕਿ ਇਹ ਬੜ੍ਹਕਾਂ ਮਾਰਦੇ ਸੀਗੇ ਕਿ ਅਸੀਂ ਨਿਰਦੋਸ਼ ਹੈਗੇ ਹਾਂ, ਸਾਡੇ ਵਿੱਚ ਇੱਕ ਜਿਹੜਾ ਵਾ ਜ਼ਰਾ ਜਿੰਨਾ ਵੀ ਅਸੀਂ ਕਿਸੇ ਮਾਮਲੇ 'ਚ ਕਸੂਰਵਾਰ ਨਹੀਂ ਹੈਗੇ, ਔਰ ਉਹਨਾਂ ਦੇ ਫੈਮਿਲੀ ਵੀ ਇਹੀ ਗੱਲਬਾਤ ਕਰਦੀ ਸੀਗੀ। ਉਹਨਾਂ ਦੇ ਜਿਹੜੇ ਮੇਨ ਬੁਲਾਰੇ ਵਕੀਲ ਹੈ, ਉਹ ਵੀ ਇਹੀ ਕਹਿੰਦੇ ਨਜ਼ਰ ਆਏ ਸੀਗੇ ਕਿ ਧੱਕਾਸ਼ਾਹੀ ਕੀਤੀ ਜਾਂਦੀ ਹੈ Bikram Singh Majithia ਨਾਲ, ਜੋ ਕੁਛ ਇਲਜ਼ਾਮਾਤ ਲਾਏ ਜਾ ਰਹੇ ਹੈ ਸਭ ਝੂਠ ਹੈ, ਬੇਬੁਨਿਆਦ ਹੈਗੇ ਹੈ। ਪਰ ਹੁਣ ਵਿਜੀਲੈਂਸ ਵਾਲਿਆਂ ਨੇ 40,000 ਪੰਨਿਆਂ ਤੇ ਜਿਹੜਾ ਆਪਣਾ ਉਹਨਾਂ ਨੇ ਤਹਿਕੀਕਾਤ ਕੀਤੀਆਂ ਹੈਗੀਆਂ ਵੈ, ਉਹ ਉਹਨਾਂ ਨੇ ਜੱਜ ਦੇ ਸਾਹਮਣੇ ਰੱਖੀਆਂ ਹੈਗੀਆਂ ਵੈ। ਔਰ ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀਗੀ, ਉਸ ਦੇ ਬਾਅਦ ਹੁਣ ਜਿਹੜੇ 40,000 ਪੰਨਿਆਂ ਤੇ ਮੁਸ਼ਤਮਿਲ ਜਿਹੜੀ ਤਹਿਕੀਕ ਹੈ ਉਹ ਰੱਖੀ ਗਈ, ਜਿਹੜੀ ਕਿ ਚਾਰ ਟਰੰਕ ਦੇ ਉੱਤੇ ਭੇਜੀ ਗਈ ਸੀ। ਹੁਣ ਜਦੋਂ 40,000 ਪੰਨੇ ਪੜ੍ਹੇ ਜਾਣਗੇ ਤੇ ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਏਗਾ। ਔਰ ਸਿਰਫ Bikram Singh Majithia ਆਪ ਹੀ ਨਹੀਂ ਫਸਣਗੇ, ਬਲਕਿ ਪਰਿਵਾਰ ਵਾਲੇ ਵੀ ਫਸਣਗੇ, ਜਿੱਥੇ ਉਹਨਾਂ ਦੀ ਧਰਮ ਪਤਨੀ ਗਨੀਵ ਕੌਰ ਵੀ ਸ਼ਾਮਲ ਹੈ, ਕਿਉਂਕਿ ਉਹਨਾਂ ਨੇ ਜਿਹੜੀ ਗੈਰ ਕਾਨੂੰਨੀ ਸੰਪਤੀ ਹੈ ਉਹ ਗਨੀਵ ਕੌਰ ਦੇ ਨਾਂ ਤੇ ਬਣਾਈ ਹੈ ਔਰ ਆਪਣਾ ਨਾਂ ਉਹਨਾਂ ਦੇ ਨਾਂ ਅੱਗੇ ਇਸਤੇਮਾਲ ਨਹੀਂ ਕੀਤਾ ਹੈਗਾ। ਜਿਸ ਤਰ੍ਹਾਂ ਸਿੰਮਾਂ ਫੇਕ ਇਸਤੇਮਾਲ ਕਰਦੇ ਸੀ, ਇਸੇ ਤਰ੍ਹਾਂ ਫੇਕ ਜਿਹੜੀ ਜਾਇਦਾਦ ਹੈ ਉਹ ਵੀ ਗਨੀਵ ਕੌਰ ਦੇ ਨਾਂ ਤੇ ਬਣੀ ਹੈ। ਕਾਗਜ਼ਾਂ ਦੇ ਵਿੱਚ ਆਪਣੇ ਨਾਂ ਦੇ ਅੱਗੇ ਉਹਨਾਂ ਦਾ ਨਾਂ ਸ਼ੋ ਨਹੀਂ ਕੀਤਾ ਗਿਆ ਹੈਗਾ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ, ਕਮੈਂਟਸ ਕਰਕੇ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।